ਹਾਂਜੀ, ਸਵਾਗਤ ਆ ਸਾਰਿਆਂ ਦਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਇੱਕ ਹੋਰ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਆ। sequence work ਵਗੈਰਾ ਤੇ ਵਿਦ ਨੀਡਲ ਵਰਕ ਐਵੇਂ ਦੇ ਕੁਝ ਡਿਜ਼ਾਈਨ ਆਪਾਂ ਦੱਸਾਂਗੇ। ਬਾਕੀ ਦੂਜੇ ਡਿਜ਼ਾਈਨ ਸਾਰੇ ਤਰ੍ਹਾਂ ਦੇ ਆਪਾਂ ਦੱਸੇ ਹੋਈ ਹੈਗੇ। ਤੇ ਇਸ ਲਈ ਆਪਾਂ ਨੀਡਲ ਲਈ ਹੈ ਜਮਾ ਬਰੀਕ ਕੱਟ ਦਾਣੇ ਤੇ ਉਹਦੇ ਲਈ ਸਿੱਪੀਆਂ ਸੁੱਪੀਆਂ ਵਾਲੀ, ਸਾਰੇ ਕਾਸੇ ਵਾਲੀ, ਸਿਤਾਰਿਆਂ ਵਾਲੀ ਹੁੰਦੀ ਹੈ ਇਹ। ਤੇ ਇਹ ਆਪਸ਼ਨਲ ਆ, ਜੇ ਤੁਹਾਡੇ ਕੋਲ ਇਹ ਦੂਜੀ ਹੈਗੀ ਹੈ ਤਰਪਾਈ ਵਾਲੀ ਲੈ ਲਓ ਸੂਈ ਪਤਲੀ ਜੀ, ਕਿਉਂਕਿ ਆਹ ਮੋਤੀਆਂ 'ਚ ਤਾਂ ਕੋਈ ਵੀ ਚੱਲ ਜੂ। ਥੋੜ੍ਹੀ ਜਿਹੀ ਆਹ ਕੱਟ ਦਾਣੇ ਜਿਹੜੀਆਂ ਲੰਬੀਆਂ ਜਿਹੀਆਂ ਪਾਈਪਾਂ ਨਹੀਂ ਲੱਗੀਆਂ ਹੋਈਆਂ ਹਨਾ, ਇਹਦੇ ਲਈ ਪ੍ਰੋਬਲਮ ਆਉਂਦੀ ਹੈ। ਵੀਡੀਓ ਪੂਰੀ ਦੇਖਿਓ, ਧਿਆਨ ਨਾਲ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹੁਣ ਜਿਵੇਂ ਆਹ ਫਲਾਵਰ ਪਾਇਆ ਮੈਂ, ਐਵੇਂ ਛੋਟੇ ਛੋਟੇ ਫਲਾਵਰ ਆਪਾਂ ਚਾਹੀਏ ਤਾਂ ਪੂਰੇ ਸੂਟ ਤੇ ਵੀ ਪਾ ਸਕਦੇ ਹਾਂ। ਜਿਵੇਂ ਤੇ ਇਹ ਹੈਗਾ ਗਾ ਜਿਹੜਾ ਆਪਣਾ ਫੈਬਰਿਕ ਹੈਗਾ ਪਿਓਰ ਉਹਦਾ ਹੈਗਾ ਇਹ ਕਰੇਪ ਦਾ, ਇਹਦੇ ਤੇ ਵੀ ਸੋਹਣਾ ਲੱਗ ਰਿਹਾ, ਇਹ ਵਰਕ ਕੀਤਾ ਬਹੁਤ ਸੋਹਣਾ ਲੱਗ ਰਿਹਾ। ਤੇ ਬਟ ਕਿਸੇ ਵੀ ਸੂਟ ਤੇ ਆਪਾਂ ਕਿਸੇ ਵੀ ਕਲਰ ਤੇ ਇਹ ਚੀਜ਼ sequence work ਆਪਾਂ ਕਰ ਸਕਦੇ ਹਾਂ। ਜਿਵੇਂ ਕਿ ਦੂਜੀਆਂ ਆਪਾਂ ਰੰਗੋਲੀ ਥਰੈਡ ਵਾਲੀਆਂ ਵੀਡੀਓਜ਼ ਤਾਂ ਕਾਫੀ ਬਣਾ ਚੁੱਕੇ ਹਾਂ। ਆਹ ਦੇਖੋ ਜੀ, ਧਾਗਾ ਪਾ ਲਿਆ। ਸਭ ਤੋਂ ਪਹਿਲਾਂ ਕੀ ਕੀਤਾ, ਆਹ ਆਪਣੇ ਕੋਲੇ ਜਿਹੜੇ ਮੋਤੀ ਲਾਏ ਆ, ਇਹ ਆਪਾਂ ਛੋਟੇ ਲਾਏ ਆ। ਆਹ ਚੇਨ ਜੀ ਆ, ਆਹ ਦੇਖੋ ਤੁਹਾਨੂੰ ਦਿਖਦੀ ਹੋਣੀ ਜਿਹੜੀ, ਇਹ ਚੇਨ ਜੀ ਲਈ ਸੀ ਆਪਾਂ। ਇਹ ਪਤਾ ਨਹੀਂ 10 ਰੁਪਏ ਦੇ ਕਿੰਨੇ ਆਉਂਦੀ ਆ, ਮਾਲਾ ਜੀ ਆਉਂਦੀ ਹੁੰਦੀ ਆ ਇਹ, ਐਵੇਂ ਦੀ ਆਉਂਦੇ, ਯਾਦ ਨਹੀਂ ਮੇਰੇ। ਇਹ ਵੀ ਬਾਏ ਕਰ ਲਿਓ ਇਸ ਲਈ ਤੁਸੀਂ। ਆਹ ਦੇਖੋ, ਸਿੰਪਲ ਆਪਾਂ ਤਰਪਾਈ ਵਾਲੀ ਸਿੰਪਲ ਰੀਲ ਲਈ ਆ ਮੈਂ, ਤੇ ਜੇ ਆਪਾਂ ਸੂਟ ਤੇ ਕਰਦੇ ਆ ਤਾਂ ਇਹਦੇ ਲਈ ਆਪਾਂ ਜਰੀ ਦੀ ਰੀਲ ਲਵਾਂਗੇ। ਜਰੀ ਦੀ ਮੈਂ ਦਿਖਾ ਦੂੰਗੀ ਤੁਹਾਨੂੰ ਐਂਡ ਤੇ। ਬਟ ਇਹ ਵੀ ਅੱਡ ਦਾ ਧਾਗਾ ਆਪਾਂ ਨੂੰ ਦਿਸੂਗਾ, ਗੋਲਡਨ ਜਿਹਾ ਧਾਗਾ ਇਹਨਾਂ ਦੇ ਵਿੱਚ ਹੀ ਮਿਲ ਜਾਣਾ ਸੀ। ਤਾਂ ਆਹ ਦੇਖੋ, ਐਂ ਇੱਕ ਮੋਤੀ ਫਿਕਸ ਕਰ ਲਿਆ ਪਹਿਲਾਂ ਆਪਾਂ, ਠੀਕ ਹੈ ਜੀ। ਜੇ ਆਪਣੇ ਮੋਤੀ ਦੂਜੇ ਲਾਏ ਆਪਾਂ, ਵੱਡੇ ਲਾਏ ਆ, ਤਾਂ ਉਹ ਉਸ ਹਿਸਾਬ ਨਾਲ ਜ਼ਿਆਦਾ ਲੱਗ ਜਾਣਗੇ। ਇੱਕ ਮਿੰਟ, ਇਹ ਧਾਗੇ ਜਿਹੇ ਜ਼ਿਆਦਾ ਨਿਕਲ ਰਹੇ ਇਹਦੇ। ਇਹ ਮੇਰੇ ਕੋਲ ਉੱਦਾਂ ਹੀ ਐਕਸਟਰਾ ਕੱਪੜਾ ਜਿਹਾ ਸੀਗਾ। ਇੱਕ ਸਾਈਡ ਤੋਂ ਫਿਰ ਆਪਾਂ ਕੀ ਕੀਤਾ, ਨੀਡਲ ਬਾਹਰ ਕੱਢ ਲਈ, ਠੀਕ ਆ। ਹੁਣ ਇਹਦੇ ਵਿੱਚ ਆਪਾਂ ਜਿਵੇਂ ਆਪਣੇ, ਜੇ ਆਪਣੇ ਕੋਲੇ ਵੱਡੇ ਮੋਤੀ ਹੁੰਦੇ ਉਹ ਤਾਂ ਆਪਾਂ ਨੂੰ ਚਾਰ ਕੁ ਨਾਲ ਹੀ ਸਰ ਜਾਣਾ ਸੀ, ਇਦੋਂ ਵੱਡਾ ਸਾਈਜ਼ ਮੋਤੀ ਉਹ ਵੀ ਹੈਗੇ ਆਪਣੇ ਕੋਲੇ, ਬਟ ਮੈਨੂੰ ਇਹ ਛੋਟੇ ਜਿਹੇ ਮੋਤੀ ਵਧੀਆ ਲੱਗਦੇ ਆ ਯੂਜ਼ ਕਰਨੇ। ਆ ਦੇਖੋ, ਤਾਂ ਜੁੜੇ ਹੋਈ ਹੈ, ਤਾਂ ਆਪਾਂ ਵਰਤਦੇ ਨਹੀਂ ਹੈਗੇ। ਐਂ ਇਹਦੇ ਵਿੱਚ ਪਰੋ ਲਓ ਸੂਈ ਦੇ। ਇਹ ਘੱਟ ਤੋਂ ਘੱਟ ਆਪਾਂ ਜਿਹੜੇ ਛੋਟੇ ਮੋਤੀ ਹੈ, ਜਿਵੇਂ ਹੁਣ ਮੈਂ ਯੂਜ਼ ਕਰੂੰ, ਘੱਟ ਤੋਂ ਘੱਟ 6 ਤਾਂ ਆਪਾਂ ਕਰਾਂਗੇ ਇਹਦੇ 'ਚ। ਇੱਕ ਆ ਜਿਹੜਾ ਉਹ ਆਪਣਾ ਸੈਂਟਰ 'ਚ ਲੱਗਿਆ, ਸੈਂਟਰ 'ਚ ਲਾਉਣਾ ਪਹਿਲਾਂ ਜ਼ਰੂਰੀ ਆ, ਉਹਦੇ ਕਰਕੇ ਆਪਣਾ ਇਹ ਬਣੂਗਾ, ਤੇ ਉੱਦਾਂ ਤਾਂ ਨਹੀਂ ਬਣਨਾ। 6 ਯੂਜ਼ ਕਰ ਲਓ, 7 ਕਰ ਲਓ, ਉਹ ਕੋਈ ਗੱਲ ਨਹੀਂ ਹੈਗੀ।
ਜਿਵੇਂ ਆਪਾਂ 6 ਕਰ ਲਏ। ਇਹ ਸਾਰੀ ਮਾਲਾ ਹੀ ਆਪਣੀ ਜਿਹੜੀ ਮੋਤੀਆਂ ਵਾਲੀ ਖਰਾਬ ਹੀ ਆ ਗਈ, ਸਾਰੇ ਡਬਲ ਡਬਲ ਹੀ ਹੋਏ ਪਏ ਆ। ਆਹ ਦੇਖੋ ਜੀ, ਬਿਲਕੁਲ ਸੌਖਾ ਤਰੀਕਾ। ਸਾਰੀਆਂ ਭੈਣਾਂ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਵੀਡੀਓ ਨਾਲ ਪੂਰੇ ਬਣੇ ਰਿਹਾ ਕਰੋ, ਫਿਰ ਸਮਝ ਆ ਜਾਂਦੀ ਹੈ, ਤੇ ਲਾਈਕ ਜ਼ਰੂਰ। ਆਹ ਦੇਖੋ ਮੈਂ ਕੀ ਕੀਤਾ, ਆਏ ਇੱਕ ਜਿਹੜਾ ਮੋਤੀ ਸੀ ਇਹਨੂੰ ਵਿਚਾਲੇ ਲਾ ਲਿਆ ਆਪਾਂ, ਜਮਾ ਲਾ ਲਿਆ। ਇਹਦਾ ਤਾਂ ਰੌਲਾ ਹੀ ਮੁੱਕ ਗਿਆ, ਇਹਨੂੰ ਤਾਂ ਆਪਾਂ ਫਿਕਸ ਕਰਤਾ ਪਹਿਲੀ ਤੋਪੇ ਨਾਲ, ਠੀਕ ਆ। ਹੁਣ ਜਿਹੜੀ ਇੱਕ ਸਾਈਡ ਤੋਂ ਆਪਾਂ ਸੂਈ ਕੱਢ ਲਈ, ਫਿਰ ਇਹਦੇ ਵਿੱਚ ਮੋਤੀ ਪਰੋਲੇ 6 ਜਾਂ 7 ਪਰੋਲੋ, 6 ਆ ਇਹ। ਜੇ ਆਪਾਂ ਥੋੜ੍ਹਾ ਜਿਹਾ ਸਾਈਜ਼ ਇਹਦਾ ਫਲਾਵਰ ਦਾ ਵੱਡਾ ਰੱਖਣਾ ਤਾਂ ਆਪਾਂ 7 ਵੀ ਪਰੋ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ। ਬਟ ਇਹ ਕਿੰਨੇ ਆ? ਇਹ 6 ਆ। ਸਟਾਰਟਿੰਗ 'ਚ ਜਦੋਂ ਮੈਂ ਇਹ ਚੀਜ਼ ਸਿੱਖੀ ਸੀ, ਮੈਨੂੰ ਆਉਂਦਾ ਨਹੀਂ ਹੁੰਦਾ ਸੀ ਰਾਊਂਡ ਬਣਾਉਣਾ, ਕੱਟ ਦਾਣੇ ਦਾ ਬਿਲਕੁਲ ਨਹੀਂ ਆਉਂਦਾ ਹੁੰਦਾ ਸੀ। ਮੇਰੀ ਸਿਸਟਰ ਨੇ ਸਿਖਾਈ ਸੀ ਉਹ ਚੀਜ਼ ਮੈਨੂੰ। ਆਹ ਦੇਖੋ, ਜਿੱਥੋਂ ਹੁਣ ਆਪਾਂ ਪਹਿਲਾਂ ਵਾਲਾ ਧਾਗਾ ਚੱਕਿਆ ਸੀ ਤੋਪਾ, ਆਹ ਜਿੱਥੋਂ ਆਪਾਂ ਲੜੀ ਭਰਨ ਲਈ ਚੱਕਿਆ ਸੀ, ਉੱਥੋਂ ਜੀ ਆਪਾਂ ਐ ਸੂਈ ਇੱਕ ਵਾਰ ਕੱਟਤੀ, ਠੀਕ ਹੈ। ਇਹ ਦੇਖੋ, ਕੇਰਾਂ ਨੂੰ ਐ ਲਾਇਆ, ਕੇਰਾਂ ਐ ਆਪਣੇ ਭੱਜਣਗੇ, ਇਹਨੂੰ ਭੱਜਣ ਦਿਓ ਜਿੱਥੇ ਭੱਜਦੇ ਆ, ਕਿਤੇ ਨਹੀਂ ਜਾਣ ਦਿੰਦੇ ਇਹਨਾਂ ਨੂੰ, ਆਪਾਂ ਵਾਪਸ ਲਿਆਵਾਂਗੇ। ਆ ਦੇਖੋ, ਫਿਰ ਕੀ ਕਰਨਾ ਆਪਾਂ ਇਹਨੂੰ, ਕੇਰਾਂ ਆਪਾਂ ਧਾਗੇ ਨੂੰ ਆਪਣੇ ਨੂੰ ਜਿੰਨਾ ਕੱਸਣਾ ਸੀ ਕੱਸ ਲਿਆ, ਨਾਰਮਲ ਜਿਹਾ ਰੱਖ ਲਿਆ ਇਹਨੂੰ ਆਪਾਂ, ਬਾਹਲਾ ਢਿੱਲਾ ਵੀ ਨਹੀਂ ਛੱਡਿਆ ਤੇ ਬਾਹਲਾ ਕੱਸਿਆ ਵੀ ਨਹੀਂ। ਹੁਣ ਕੀ ਕੀਤਾ ਆਪਾਂ, ਇਹ ਛੋਟੇ ਛੋਟੇ ਤੋਪੇ ਲਾ ਕੇ ਇਹਦੇ ਸਾਈਡ ਤੋਂ, ਜੇ ਚਾਹੋ ਤੁਸੀਂ ਸਾਰੇ ਫੁੱਲ 'ਚ ਹੀ ਆਪਾਂ 3 ਕੁ ਤੋਪੇ ਲਾ ਦਿਓ ਤੇ ਚਾਹੋ ਤੁਸੀਂ ਵੱਧ ਵੀ ਲਾ ਸਕਦੇ ਹੋ। ਐਂ ਨਹੀਂ ਹੈਗਾ ਵੀ ਇੱਕ ਮੋਤੀ ਤੇ ਇੱਕ ਤੋਪਾ ਲਾਉਣਾ, ਨਹੀਂ, 2-3 ਮੋਤੀਆਂ ਬਾਅਦ ਤੋਪਾ ਲਾ ਦਿਓ, ਇਹਨੂੰ ਜੁਆਇੰਟ ਕਰ ਦਿਓ। ਦੇਖ ਲਓ ਕਿੱਡਾ ਸੌਖਾ ਤਰੀਕਾ ਹੈ ਨਾ, ਮੈਨੂੰ ਵੀ ਆਉਂਦਾ ਨਹੀਂ ਹੁੰਦਾ ਸੀ ਇਹ, ਸ਼ੁਰੂ ਸ਼ੁਰੂ 'ਚ ਸਾਰਿਆਂ ਨੂੰ ਔਖਾ ਲੱਗਦਾ ਹੁੰਦਾ ਹੈ ਨਾ, ਹੌਲੀ ਹੌਲੀ ਆਪਣਾ ਐਕਸਪੀਰੀਅੰਸ ਹੋ ਜਾਂਦਾ ਕਿਸੇ ਵੀ ਚੀਜ਼ ਦਾ, ਢਿੱਡ 'ਚੋਂ ਕੋਈ ਨਹੀਂ ਸਿੱਖ ਕੇ ਆਉਂਦਾ ਹੁੰਦਾ। ਸੋ ਐਡੀ ਫਿਕਰ ਨਾ ਕਰਿਆ ਕਰੋ ਕਿਸੇ ਵੀ ਕੰਮ ਦੀ, ਜੇ ਕੋਈ ਨਹੀਂ ਵੀ ਆਉਂਦਾ ਹੁੰਦਾ ਕੰਮ, ਕੋਈ ਵੱਡੀ ਗੱਲ ਨਹੀਂ ਹੈਗੀ, ਬੰਦਾ ਚਾਹਵੇ ਤਾਂ ਕੀ ਨਹੀਂ ਕਰ ਸਕਦਾ। ਆਹ ਦੇਖੋ, ਹੁਣ ਜਿਵੇਂ ਇੱਕ ਤੋਪਾ ਲਾ ਕੇ ਆਪਾਂ ਇੱਥੇ ਫਿਕਸ ਕਰਤਾ, ਠੀਕ ਹੈ। 3 ਕੁ ਤੋਪੇ ਮੇਰੇ ਖਿਆਲ ਨਾਲ ਆਪਾਂ ਲਾ ਤੇ ਇੱਕ ਹੋਰ ਲਾ ਦਿੰਦੇ ਹਾਂ। ਉਦੋਂ ਤਾਂ ਆਪਾਂ ਨੂੰ 3 ਦੀ ਜ਼ਰੂਰਤ ਸੀ, ਪਰ ਇੱਕ ਤੋਪਾ ਮੈਂ ਡਬਲ ਵਾਰ ਲਾ ਗਈ, ਬੋਲਦੇ ਕਰਦੇ ਧਿਆਨ ਨਹੀਂ ਰਹਿੰਦਾ ਨਾ ਥੋੜ੍ਹਾ ਜਿਹਾ, ਸੇਮ ਜਗ੍ਹਾ ਜੀ ਤੇ ਨਾਲ ਜੀ ਲਾ ਗਈ ਉਹਦੇ, ਤਾਂ ਕਰਕੇ, ਨਹੀਂ ਤਾਂ ਆਪਾਂ ਨੂੰ 3 ਕੁ ਤੋਪੇ। ਆ ਦੇਖੋ, ਇਹ ਬਣ ਗਿਆ ਆਪਣਾ ਪ੍ਰੋਪਰ ਰਾਊਂਡ ਫਲਾਵਰ ਬਣ ਗਿਆ ਨਾ ਜੀ। ਹੁਣ ਕੀ ਕੀਤਾ ਆਪਾਂ ਇੱਥੇ, ਜੇ ਚਾਹੀਏ ਤਾਂ ਆਪਾਂ ਸਾਰੇ ਸੂਟ ਤੇ ਐਂ ਕੱਲੀ ਬਣਾ ਸਕਦੇ ਹਾਂ। ਜੇ ਆਪਾਂ ਆਹ ਫੁੱਲ ਬਣਾਉਣਾ ਗਾ, ਇਹਦੇ ਲਈ ਆਪਾਂ ਕੀ ਕਰਾਂਗੇ, ਇੱਕ ਲੈ ਲਓ ਪੈਨਸਲ, ਮੈਨੂੰ ਤਾਂ ਉੱਦਾਂ ਲੋੜ ਨਹੀਂ ਡਰਾਅ ਜਾਂ ਮੈਂ ਘੱਟ ਹੀ ਕਰਦੀ ਹੁੰਦੀ ਹਾਂ, ਨਹੀਂ ਤਾਂ ਲੈ ਲਓ ਪੈਨਸਲ, ਫਿਰ ਜਿਹੜੇ ਫਰੈਸ਼ਰ ਆ ਲੈ ਲਓ ਪੈਨਸਲ ਨਾਲ।
ਪੈਨਸਲ ਲੈ ਲਓ, ਪੈਨ ਲੈ ਲਓ, ਇੱਥੇ ਕੁਛ ਵੀ ਲੈ ਲਓ। ਉੱਤੇ ਆਪਾਂ ਥੋੜ੍ਹਾ ਡਿਜ਼ਾਈਨ ਜਿਹਾ ਆਪਾਂ ਲੀਕ ਲਓ ਐਂ, ਠੀਕ ਆ। ਫਿਰ ਆਪਾਂ ਕੀ ਕੀਤਾ, ਐਂ ਸੇਮ ਆਪਾਂ ਸੂਈ ਉੱਥੋਂ ਦੀ ਕੱਢ ਲਈ ਸਾਈਡ ਤੋਂ, ਇੱਕ ਸਾਈਡ ਤੋਂ ਜਿਵੇਂ ਆਪਾਂ ਛਾਪਿਆ। ਆਹ ਹੁੰਦੇ ਆ ਕੱਟ ਦਾਣੇ, ਠੀਕ ਆ। ਇਹ ਮਿਲਦੇ ਹੁੰਦੇ ਆ ਤੋਲਿਆਂ ਦੇ ਹਿਸਾਬ ਨਾਲ ਮਿਲਦੇ ਹੁੰਦੇ ਆ। ਕਿੰਨੇ ਦਾ, ਮੇਰਾ ਤਾਂ ਸਮਾਨ ਵਿੱਚ ਹੋਰ ਵੀ ਫਿਰਦਾ, ਸਿਤਾਰੇ ਸਤੂਰੇ ਜਿਹੀਆਂ ਗਾਹ ਜਿਹਾ ਪਿਆ ਪਿਆ ਗਾ। ਆਹ ਦੇਖੋ, ਤੇ ਇਹ ਲੈ ਲਿਓ ਤੁਸੀਂ ਜੇ ਯੂਜ਼ ਕਰਨੇ ਆ ਤਾਂ, ਨਹੀਂ ਆਪਸ਼ਨਲ ਹੈ, ਜੇ ਤੁਸੀਂ ਨਹੀਂ ਕਰਨੇ ਤਾਂ ਨਾ ਕਰਿਓ, ਕੋਈ ਗੱਲ ਨਹੀਂ। ਊਂ ਵੀ ਆਪਾਂ ਜਿਹੜਾ ਡਿਜ਼ਾਈਨ ਦੱਸ ਰਹੇ ਹਾਂ ਉਹਦੇ ਅਕੋਰਡਿੰਗ ਕਹਿੰਦੀ ਹਾਂ ਮੈਂ ਤਾਂ। ਆਹ ਦੇਖੋ, ਆਹ ਦੇਖੋ, ਐਂ ਇਹਨੂੰ ਫਿਕਸ ਕਰ ਲਾਂਗੇ ਆਪਾਂ। ਇੱਕ ਕੀ ਲੈ ਲਾਂਗੇ ਆਪਾਂ, ਛੋਟੀ ਜਿਹੀ ਸਤਾਰੀ ਲੈ ਲਾਂਗੇ। ਚਾਹੀਏ ਤਾਂ ਆਪਾਂ ਵੱਡੀਆਂ ਲਾ ਸਕਦੇ ਹਾਂ ਇਹਦੇ ਤੇ, ਜੇ ਚਾਹੀਏ ਤਾਂ ਆਪਾਂ ਛੋਟੀਆਂ ਲਾ ਸਕਦੇ ਹਾਂ, ਠੀਕ ਹੈ। ਐਵੇਂ ਬਸ ਜਿੱਥੋਂ ਆਪਣਾ ਇਹ ਡਿਜ਼ਾਈਨ ਛਾਪਿਆ ਇੱਕੋ ਵਾਰ 'ਚ ਹੀ। ਆਹ ਦੇਖੋ, ਇਹਨੂੰ ਕਰਤਾ ਆਪਾਂ ਫਿਕਸ। ਹੁਣ ਆਪਾਂ ਸੇਮ ਦੂਜੀ ਸਾਈਡ ਕਰ ਦਾਂਗੇ। ਜੇ ਚਾਹੀਏ ਤਾਂ ਆਪਾਂ ਪਹਿਲਾਂ ਵਿਚਾਲੇ ਵੀ ਲਾ ਸਕਦੇ ਹਾਂ, ਬਟ ਮੈਂ ਤਾਂ ਥੋੜ੍ਹਾ ਜਿਹਾ ਐਂ ਕਰਦੀ ਹੁੰਦੀ ਹਾਂ। ਆਹ ਦੇਖੋ, ਫਿਰ ਐਂ ਕੀਤਾ, ਫਿਰ ਇੱਕ ਆਪਾਂ ਆਹ ਚੱਕ ਲਈ, ਠੀਕ ਆ। ਆਹ ਦੇਖੋ, ਇੱਕ ਆਪਾਂ ਇਹ ਫਿਰ ਚੱਕ ਲਈ। ਫਿਰ ਬਸ ਆਹ ਜਿਹੜਾ ਤੋਪਾ ਲਾਉਣਾ ਹੁੰਦਾ ਇਹਨੂੰ, ਮਤਲਬ ਇਹਦੇ ਐਂ ਹਿਸਾਬ ਚ ਲਾਉਣਾ ਹੁੰਦਾ ਆਪਾਂ ਵੀ। ਆਹ ਦੇਖੋ, ਜਿਹੜਾ ਆਹ ਨਾਲ ਲੱਗਿਆ ਪਿਆ ਨਾ, ਵੀ ਇਹ ਐਂ ਹੋ ਕੇ ਸਿੱਪੀ ਕਿੱਥੋਂ ਕੁ ਤੱਕ ਆ ਜਾਊਗਾ ਆਪਣਾ, ਠੀਕ ਆ। ਫਿਰ ਉਸ ਹਿਸਾਬ ਨਾਲ ਇਹ ਤੋਪਾ ਚੱਕਦੀ ਹੁੰਦੀ ਹਾਂ, ਉਵੇਂ ਤੁਸੀਂ ਚੱਕਣਾ, ਠੀਕ ਆ। ਆਹ ਦੇਖੋ ਵੀ ਇਹਦੇ ਉੱਪਰ ਆਵੇ ਇਹ ਪ੍ਰੋਪਰ, ਠੀਕ ਹੈ ਜੀ। ਜਿਹੜਾ ਹੁਣ ਲਾਸਟ ਹੈਗਾ, ਲਾਸਟ ਵਾਲਾ ਆਪਾਂ ਥੋੜ੍ਹਾ ਜਿਹਾ ਇੱਥੋਂ ਜਿਹੇ ਚੱਕਾਂਗੇ ਜਮਾਂ, ਮਤਲਬ ਆਹ ਦੇਖੋ ਇਹਦੀ ਜੜ ਚੋਂ ਨਹੀਂ ਚੱਕਾਂਗੇ, ਮਤਲਬ ਕਹਿਣ ਦਾ ਮੇਰਾ ਇੱਥੋਂ ਵਿਚਾਲੋਂ ਜਿਹਾ ਚੱਕਾਂਗੇ, ਕਿਉਂਕਿ ਥੋੜ੍ਹਾ ਜਿਹਾ ਇਹਨੂੰ ਆਪਾਂ ਜਿਹੜਾ ਵਿਚਾਲੇ ਵਾਲਾ ਗਾ ਆਪਣਾ ਕੱਟ ਦਾਣਾ ਲਾਉਣੇ ਆ, ਵਿਚਾਲੇ ਵਾਲਾ ਸਟੈਪ ਜਿਹਾ ਆਪਣਾ ਡੰਡੀ ਜਿਹੀ, ਇਹਨੂੰ ਆਪਾਂ ਥੋੜ੍ਹੀ ਜਿਹੀ ਵੱਡੀ ਰੱਖਣਾ ਗਾ ਸੇਮ ਤਰੀਕੇ ਨਾਲ। ਤੇ ਜੇ ਤੁਸੀਂ ਚਾਹੋ ਤਾਂ ਇਹਨਾਂ ਦੇ ਤਿੰਨਾਂ ਦੇ ਉੱਪਰ ਹੀ ਮੋਤੀ ਲਾ ਸਕਦੇ ਹੋ, ਤੇ ਜੇ ਤੁਸੀਂ ਨਹੀਂ ਚਾਹੁੰਦੇ ਤਾਂ ਕਿਸੇ ਦੇ ਉੱਪਰ ਵੀ ਨਾ ਲਾਓ, ਇਹ ਕੋਈ ਵੱਡੀ ਗੱਲ ਨਹੀਂ ਹੈਗੀ ਗੀ। ਉਹ ਆਪਦੀ ਆਪਦੀ ਚੁਆਇਸ ਆ, ਆਪਸ਼ਨਲ ਆ, ਹਨਾ। ਆ ਦੇਖੋ, ਇਹਨੂੰ ਚੰਗੀ ਤਰ੍ਹਾਂ ਟਾਈਟ ਕਰ ਦਿਓ। ਫਿਰ ਕੀ ਕੀਤਾ ਮੈਂ, ਇਸੇ ਇਹਦੇ ਵਿੱਚੋਂ ਆਹ ਸਤਾਰੀ ਜੀ ਵਿੱਚੋਂ ਸੂਈ ਕੱਢ ਲਈ, ਠੀਕ ਆ ਜੀ, ਕੱਢ ਲਈ। ਤੇ ਐਵੇਂ ਜਿਹੜੇ ਆਪਣੇ ਕੋਲੇ ਆਹ ਵਾਲੇ ਮੋਤੀ ਆ, ਆਹ ਬਰੀਕ ਜਿਹਾ ਮੋਤੀ ਆ, ਹਨਾ, ਇਹਨੂੰ ਇਹਦੇ ਉੱਪਰ ਰੱਖਿਆ।
ਫਿਰ ਐਂ ਸੂਈ ਇਹਦੇ ਵਿੱਚੋਂ ਹੀ ਕੱਢ ਦੂੰਗੀ, ਫਿਰ ਇਹਨੂੰ ਫਿਕਸ ਕਰ ਦਾਂਗੇ ਉੱਥੇ ਸੇਮ ਜਗ੍ਹਾ ਹੀ, ਠੀਕ ਹੈ ਜੀ। ਇੰਨੇ ਕੁ ਡਿਜ਼ਾਈਨ ਨਾਲ, ਇੰਨੇ ਕੁ ਮਿਹਨਤ ਨਾਲ, ਇੰਨੇ ਕੁ ਫੁੱਲ ਨਾਲ, ਜੇ ਮੈਂ ਕਹਿੰਦੀ ਹਾਂ ਆਹ ਚੀਜ਼ ਦਾ ਸੂਟ ਤਿਆਰ ਕਰੋਗੇ ਤਾਂ ਸਿਰਫ ਕਿੰਨੇ ਰੁਪਏ ਦਾ ਖਰਚ ਆਉਣਾ? ਸਿਰਫ ਤੁਹਾਡਾ 100 ਰੁਪਏ ਦਾ ਖਰਚ ਆਉਣਾ। ਕਿੱਡਾ ਹੀ ਹੈਵੀ ਤੋਂ ਹੈਵੀ ਸੂਟ ਤਿਆਰ ਕਰ ਲਓ ਤੁਸੀਂ। ਜੇਕਰ ਤੁਸੀਂ ਵੀ ਜੇ ਤੁਸੀਂ ਕਹੋ ਵੀ ਆਹ ਬਾਹਲੇ ਮਹਿੰਗੇ ਹੋਣਗੇ, ਨਹੀਂ, ਇਹ ਤੋਲੇ 'ਚ ਮੈਨੂੰ ਲੱਗਦਾ ਆਹ ਤੋਲਾ ਹੋਊਗਾ ਜਾਂ 2 ਤੋਲੇ ਹੋਣਗੇ, ਹੈ ਨਾ। 40 ਕੁ 50 ਕੁ ਰੁਪਏ ਦੇ ਆਉਂਦੇ ਆ। ਤੇ ਹੁਣ ਜੇ ਆਪਾਂ ਦੇਖੀਏ ਤਾਂ ਫਿਰ ਇਹ ਤਾਂ ਸਾਰੇ ਤਾਂ ਆਪਣੇ ਲੱਗਣੇ ਵੀ ਨਹੀਂ, ਹੈ ਨਾ, ਵੀ ਆਪਾਂ ਵਿਰਲਾ ਵਿਰਲਾ ਹੀ ਕਰਾਂਗੇ। ਜੇ ਨਾਲ ਵੀ ਕਰਾਂਗੇ ਤਾਂ ਸਾਰੇ ਲੱਗ ਜਾਣਗੇ, ਤਾਂ ਵੀ ਕਿੱਡੀ ਗੱਲ ਆ, 100 ਰੁਪਏ ਦਾ ਖਰਚ ਪੈ ਜੂ ਵੱਧ ਤੋਂ ਵੱਧ, ਹੋਰ ਕਿੰਨੇ ਕੁ ਦਾ ਪੈ ਜੂ। ਆਹ ਜਿਹੜੇ ਮੋਤੀ ਮੂਤੀ ਜਿਹੇ ਹੁੰਦੇ ਆ, ਇਹ ਬਿਲਕੁਲ ਸਸਤੇ ਹੁੰਦੇ ਆ, ਕੋਈ ਮਹਿੰਗੇ ਨਹੀਂ ਹੁੰਦੇ ਹੈਗੇ ਗੇ। ਤੇ ਜਦੋਂ ਆਪਾਂ ਫਿਰ ਥੋੜ੍ਹਾ ਜਿਹਾ ਜ਼ਿਆਦਾ ਤੋਲਿਆਂ ਦੇ ਹਿਸਾਬ ਵੱਧ ਖਰੀਦਦੇ ਹਾਂ ਸਮਾਨ, ਉਦੋਂ ਹੀ ਮਹਿੰਗਾ ਪੈਂਦਾ ਗਾ, ਨਹੀਂ ਤਾਂ ਨਹੀਂ। ਆਹ ਦੇਖੋ, ਪਿਛਲੀ ਸਾਈਡ ਆ ਜਿਹੜਾ ਆਪਣਾ ਹੈ ਬਿਲਕੁਲ ਸਾਫ਼ ਹੀ ਆਊਗਾ, ਠੀਕ ਆ। ਫਿਰ ਕੀ ਕੀਤਾ ਆਪਾਂ, ਇੱਥੇ ਜਿਹੜੀ ਰੀਲ ਆ ਉਹ ਤੁਸੀਂ ਹੋਰ ਯੂਜ਼ ਕਰਨੀ ਹੈ, ਜੇ ਤੁਸੀਂ ਸਿੰਪਲ ਰੀਲ ਹੀ ਇਹੋ ਜਿਹੀ ਵੀ ਯੂਜ਼ ਕਰਨੀ ਹੈ, ਮਤਲਬ ਜਿਹੜੀ ਮੈਂ ਕਰੀ ਜਾਂਦੀ ਆ ਕੱਪੜੇ ਸਿਉਣ ਵਾਲੀ, ਤਾਂ ਫਿਰ ਇਹਦੇ ਨਾਲ ਦੀ ਸੇਮ ਰੰਗ ਦੀ ਕਰਿਓ। ਹੁਣ ਜਿਵੇਂ ਆਹੀ ਫੁੱਲ ਮੈਂ ਕੱਟ ਦਾਣੇ ਤੇ ਬਣਾਉਣਾ ਦੱਸਦੀ ਹਾਂ, ਠੀਕ ਆ। ਸਾਰੀਆਂ ਮੇਰੀਆਂ ਭੈਣਾਂ ਨੂੰ ਬੇਨਤੀ ਆ ਹੱਥ ਜੋੜ ਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤੇ ਜਿਹੜੇ ਵੀ ਤੁਹਾਡੇ ਡਾਊਟਸ ਹੁੰਦੇ ਆ ਕਮੈਂਟਸ ਜ਼ਰੂਰ ਕਰ ਦਿਆ ਕਰੋ। ਜੇਕਰ ਨਹੀਂ ਵੀ ਡਾਊਟਸ ਹੁੰਦੇ ਤਾਂ ਉੱਦਾਂ ਵੀ ਕਮੈਂਟ ਕਰ ਲਿਆ ਕਰੋ। ਜਿਹੜੀਆਂ ਆਪਣੀਆਂ ਲਾਈਵ ਵੀਡੀਓ ਹੁੰਦੀਆਂ, ਲਾਈਵ ਲੈ ਕੇ ਆਉਣੇ ਆ, ਉਹਦੇ 'ਚ ਪਲੀਜ਼ ਵੱਧ ਤੋਂ ਵੱਧ ਜਾਣੇ ਜੁੜਿਆ ਕਰੋ, ਕਿਉਂਕਿ ਉਹਦੇ 'ਚ ਕੰਮ ਦੀਆਂ ਜਾਣਕਾਰੀਆਂ ਵੀ ਹੁੰਦੀਆਂ ਨੇ ਤੇ ਉੱਦਾਂ ਆਪਣੇ ਥੋੜ੍ਹੇ ਜਿਹੇ ਟਿਪਸ ਵਗੈਰਾ ਵੀ ਹੁੰਦੇ ਆ, ਤੇ ਉੱਦਾਂ ਵੀ ਜੋ ਆਪਾਂ ਕੋਈ ਅਪਡੇਟ ਦੇਣੀ ਹੁੰਦੀ ਆ, ਜੇ ਕੋਈ ਜਾਣਕਾਰੀ। ਆ ਦੇਖੋ, ਇਹਦੇ ਲਈ ਆਪਾਂ ਨੂੰ ਕੀ ਕਰਨਾ ਪਊਗਾ, ਸਿੰਪਲ ਵਿਚਾਲੇ ਆਪਾਂ ਨੂੰ ਮੋਤੀ ਲਾਉਣਾ ਪਊਗਾ। ਇੱਕ ਹੋਰ ਪ੍ਰਕਾਰ ਦਾ ਸੇਮ ਪ੍ਰਕਾਰ ਦਾ ਹੀ ਫਲਾਵਰ ਦੱਸਦੀ ਹਾਂ, ਵਿਚਾਲੇ ਮੋਤੀ ਲਾ ਲਓ, ਇਹ ਆਪਸ਼ਨਲ ਆ, ਆਪਾਂ ਕਾਲਾ ਲਾ ਲਓ ਮੋਤੀ, ਚਿੱਟਾ ਲਾ ਲਓ, ਲਾਲ, ਕੋਈ ਮਰਜ਼ੀ ਜਿਹੜਾ ਜੀ ਕਰਦਾ ਜਾਂ ਜਿਹੜਾ ਹੈਗਾ ਘਰੇ, ਠੀਕ ਆ। ਫਿਰ ਆਪਾਂ ਜਿਹੜੀਆਂ ਚੀਜ਼ਾਂ ਘਰੇ ਹੈਗੀਆਂ ਨੇ ਕੋਸ਼ਿਸ਼ ਕਰੋ ਕੰਮ ਉਹਨਾਂ ਨਾਲ ਚਲਾਓ, ਐਵੇਂ ਪੈਸੇ ਨਾ ਖਰਾਬ ਕਰਿਆ ਕਰੋ। ਜਿਹੜੀਆਂ ਚੀਜ਼ਾਂ ਨਹੀਂ ਹੈਗੀਆਂ ਉਹ ਲੈ ਆਓ। ਮੈਨੂੰ ਲੱਗਦਾ ਮੇਰੇ ਕੋਲ ਕੱਟ ਦਾਣੇ ਨਹੀਂ ਹੋਣੇ ਉਹ ਵਾਲੇ। ਇੱਕ ਮਿੰਟ ਮੈਂ ਦੇਖ ਲਾਂ ਦੂਜੇ ਇੱਕ ਹੋਰ ਫਲਾਵਰ ਦੱਸਣਾ ਸੀ ਮੈਂ, ਉਹਦੇ ਲਈ ਕੱਟ ਦਾਣੇ ਪਤਾ ਨਹੀਂ ਕਿੱਥੇ, ਉਹ ਦੇਖਦੀ ਹਾਂ ਮੈਂ। ਜਿਹੜੀ ਜਰੀ ਦੀ ਰੀਲ ਕਹਿੰਦੀ ਸੀ ਮੈਂ, ਆਹ ਹੁੰਦੀ ਹੈ ਜਰੀ ਦੀ ਰੀਲ, ਠੀਕ ਆ। ਇਹਦੇ ਨਾਲ ਗੋਲਡਨ ਵਰਕ ਜਿਹਾ ਹੁੰਦਾ ਆਰੀ ਵਗੈਰਾ ਦਾ, ਉਹ ਤਾਂ ਮੈਨੂੰ ਮਿਲੇ ਨਹੀਂ ਹੈਗੇ। ਆਹ ਪਈ ਆ, ਮਿਲ ਗਈ। ਤੇ ਜਿਹੜੀ ਆਹ ਰੀਲ ਆ, ਆਹ ਵੀ ਜਰੀ ਦੀ ਆ, ਠੀਕ ਆ। ਆਹ ਰੀਲ ਵੀ ਜਰੀ ਦੀ ਆ, ਕਲਰਫੁੱਲ ਆ। ਜਿਹੜੀਆਂ ਆਹ ਹੁੰਦੀਆਂ ਇਹ ਦੂਜੀਆਂ ਮਸ਼ੀਨ ਵਰਕ ਵਾਲੀਆਂ, ਐਂਕਰ ਥ੍ਰੈਡ ਆ। ਆਹ ਸਾਰੀਆਂ ਮਸ਼ੀਨ ਵਰਕ ਵਾਲੀਆਂ। ਆਹ ਜਰੀ ਵੀ ਮਸ਼ੀਨ ਵਰਕ ਲਈ ਯੂਜ਼ ਕਰਦੀ ਹੁੰਦੀ ਸੀ ਮੈਂ, ਤੇ ਉਦੋਂ ਦੀਆਂ ਹੀ ਪਈਆਂ ਨੇ, ਸਾਂਭ ਕੇ ਰੱਖੀਆਂ ਪਈਆਂ। ਜਦੋਂ ਹੁਣ ਮੈਂ ਕੋਈ ਐਵੇਂ ਹੈਂਡ ਵਰਕ ਦਾ ਟੱਚ ਦਿੰਦੀ ਹਾਂ ਸੂਟ ਤੇ, ਉਦੋਂ ਕਰ ਲੈਂਦੀ ਹਾਂ, ਕਿਉਂਕਿ ਦੂਜੀ ਮਸ਼ੀਨ, ਕਢਾਈ ਵਾਲੀ ਮਸ਼ੀਨ ਤਾਂ ਮੈਂ ਚਲਾਉਂਦੀ ਨਹੀਂ ਹੁੰਦੀ, ਮੇਰੇ ਕੋਲ ਟਾਈਮ ਨਹੀਂ ਹੁੰਦਾ ਇੰਨਾ, ਤਾਂ ਕਰਕੇ। ਆਹ ਦੇਖੋ, ਜਿਵੇਂ ਆਹ ਹੁੰਦੇ ਆ ਕੱਟ ਦਾਣੇ, ਠੀਕ ਆ, ਬਰੀਕ ਕੱਟ ਦਾਣੇ, ਉਹ ਕੱਟ ਦਾਣੇ ਪਾਈਪਾਂ ਜਿਹੀਆਂ ਹੁੰਦੀਆਂ ਪਾਈਪ ਵਾਲੇ, ਤੇ ਇਹ ਹੁੰਦੇ ਆ ਬਰੀਕ ਵਾਲੇ ਕੱਟ ਦਾਣੇ। ਬਸ ਹੁੰਦੇ ਸਾਰੇ ਕੱਟ ਦਾਣੇ ਹੀ ਆ, ਜਿਵੇਂ ਮਰਜ਼ੀ ਸਮਝ ਲਓ ਵੀ ਹੁੰਦੇ ਕੱਟ ਦਾਣੇ ਆ ਇਹ।
ਖੁੱਲ੍ਹ ਜਾ ਭਰਾਵਾ, ਕੀੜੀ ਫਿਰਦੀ ਹੈ। ਇੱਕ ਮੋਤੀ ਜਿਹੜਾ ਆਪਾਂ ਇਹ ਲਾ ਲਿਆ ਸੀ, ਫਿਕਸ ਕਰ ਲਿਆ ਸੀ, ਠੀਕ ਆ। ਆ ਦੇਖੋ, ਫਿਰ ਆਪਾਂ ਕੀ ਕੀਤਾ, ਇਹਦੀ ਇੱਕ ਸਾਈਡ ਤੋਂ ਐ ਸੂਈ ਕੱਢ ਲਈ ਐ। ਆ ਦੇਖੋ, ਜਮਾ ਕੈਮਰਾ ਜਮਾ ਨਾਲ ਧਰਿਆ ਹੋਇਆ ਵੀ ਚੰਗੀ ਤਰ੍ਹਾਂ ਦਿਖੇ, ਬਟ ਜੇ ਫਿਰ ਵੀ ਇਹ, ਕਿਉਂਕਿ ਇਹ ਚਮਕ ਜੀ ਪੈਂਦੀ ਹੁੰਦੀ ਹੈ ਨਾ ਇਹਨਾਂ ਦੀ, ਦਿਖਦਾ ਨਹੀਂ ਹੁੰਦਾ ਚੰਗੀ ਤਰ੍ਹਾਂ। ਮੈਂ ਤਾਂ ਹੀ ਅੱਜ ਕੈਮਰਾ ਜਮਾ ਐ ਰੱਖਿਆ ਫਿਕਸ ਕਰਕੇ, ਤੇ ਮੈਂ ਕਲਰ ਵੀ ਤਾਂ ਹੀ ਗੂੜਾ ਲਿਆ ਤੇ ਰੀਲ ਦਾ ਕਲਰ ਵੀ ਮੈਂ ਅੱਡ ਦਾ ਹੀ ਲਿਆ। ਆ ਦੇਖੋ, ਹੁਣ ਮੈਨੂੰ ਵੀ ਲਾਈਟ ਪੈ ਰਹੀ ਹੈ, ਇੱਕ ਤਾਂ ਇਹਦੀ ਵੀਡੀਓ ਬਣਾਉਣੇ ਆ ਕੈਮਰੇ ਦੀ ਲਾਈਟ ਪੈ ਰਹੀ ਹੈ ਨਾ, ਤੇ ਉੱਤੋਂ ਨਿਗਾਹ ਜੀ ਲੱਗ ਰਹੀ ਹੈ ਤੇ ਇਹਨਾਂ ਦੀ ਚਮਕ ਪੈ ਰਹੀ ਹੈ ਆਪਦੀ, ਮੈਨੂੰ ਧੁੰਦਲਾ ਧੁੰਦਲਾ ਦਿਖਦਾ ਹੈ, ਮੈਥੋਂ ਇਹ ਵੀ ਭਰੇ ਨਹੀਂ ਜਾ ਰਹੇ ਇਹਦੇ 'ਚ, ਕਿਉਂਕਿ ਇਹ ਕੰਮ ਹੁੰਦੇ ਆ ਵਿਹੜੇ 'ਚ ਬੈਠ ਕੇ ਕਰਨ ਵਾਲੇ, ਵਧੀਆ ਖੁੱਲ੍ਹੇ ਡੁੱਲੇ ਮਾਹੌਲ 'ਚ ਚਾਨਣ ਪੈਂਦਾ ਹੋਵੇ ਚਾਰ ਚੁਫੇਰੇ, ਤੇ ਵਿਹੜੇ 'ਚ ਜਿਹੜਾ ਨਾ ਆਵਾਜ਼ਾਂ ਵਾਲੀਆਂ ਆਉਂਦੀਆਂ ਨੇ। ਸਾਡਾ ਤਾਂ ਟੱਬਰ ਹੀ ਇਹੋ ਜਿਹਾ ਭਾਈ, ਇੱਕ ਮਿੰਟ ਨਹੀਂ ਚੁੱਪ ਕਰਦਾ, ਵਿੱਚ ਬੋਲਦੇ ਆ ਫਿਰ, ਤੇ ਤਾਂ ਕਰਕੇ ਸ਼ੋਰ ਵਾਲਾ ਪੈਂਦਾ ਗਾ। ਆਹ ਦੇਖੋ, ਸੇਮ ਤਰੀਕਾ ਵਰਤਿਆ ਆਪਾਂ, ਠੀਕ ਆ ਜੀ। ਇੱਕ ਇਹਨੂੰ ਕੱਢ ਦਿੰਨੇ ਆਪਾਂ, ਥੋੜ੍ਹੇ ਜ਼ਿਆਦਾ ਹੋ ਗਏ। ਤੇ ਜੇ ਆਹੀ ਫੁੱਲ ਨੂੰ ਆਪਾਂ ਥੋੜ੍ਹਾ ਜਿਹਾ ਵੱਡਾ ਬਣਾਉਣਾ ਗਾ, ਤਾਂ ਇੱਥੇ ਆਪਾਂ ਕੀ ਕਰਨਾ, ਸਿੰਪਲ ਤਰੀਕਾ ਜਿਵੇਂ ਪਹਿਲਾਂ ਦੱਸਿਆ ਹੀ ਹੈ ਤੁਹਾਨੂੰ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇੱਥੇ ਆਪਾਂ ਕੀ ਕਰਨਾ ਸੀ, ਠੀਕ ਹੈ ਜੀ। ਤੇ ਇੱਥੇ ਆਪਾਂ ਫਿਰ ਆਹ ਕਰ ਲਾਂਗੇ, ਬਸ ਮੋਤੀ ਹੈ ਜਿਹੜਾ ਆਪਣਾ, ਇਹ ਆਪਾਂ ਵੱਡਾ ਯੂਜ਼ ਕਰ ਲਾਂਗੇ। ਆਹ ਦੇਖੋ, ਇੱਥੋਂ ਜਿਵੇਂ ਆਹ ਖਤਮ ਹੋਈ ਸੀ ਲੜੀ ਜੀ, ਇੱਥੋਂ ਹੀ ਮੈਂ ਇਹਨੂੰ ਫਿਕਸ ਕਰਤਾ। ਬਸ ਜਿਹੜਾ ਮੋਤੀ ਇੱਥੇ ਆਪਾਂ ਵੱਡਾ ਯੂਜ਼ ਕਰ ਦਾਂਗੇ, ਹੋਰ ਕੁਛ ਨਹੀਂ। ਆਹ ਦੇਖੋ, ਇਹਨੂੰ ਬਾਹਲਾ ਨਹੀਂ ਕੱਸਣਾ ਆਪਾਂ, ਪਰ ਇਹ ਧਾਗਾ ਖਿੱਚਣ ਨਾਲ ਹੀ ਮਾੜੇ ਨਹੀਂ ਕੱਸਿਆ ਜਾਂਦਾ। ਆਹ ਦੇਖੋ, ਫਿਰ ਤਰੀਕਾ ਸਾਰਾ ਸੇਮ ਹੀ ਰਹੂਗਾ। ਇੱਕ ਮਿੰਟ, ਆਹ ਦੇਖੋ, ਇੱਕ ਸਾਈਡ ਤੋਂ ਮੈਂ ਫਿਰ ਨੀਡਲ ਕੱਢ ਲਈ। ਆਹ ਦੇਖੋ, ਹੁਣ ਤਾਂ ਜਿਵੇਂ ਸਿਆਲ ਆ, ਸਿਆਲ 'ਚ ਤਾਂ ਵੈਡਿੰਗ ਫੰਕਸ਼ਨ ਹੀ ਵਾਲੇ ਆਉਂਦੇ ਆ, ਹਨਾ, ਪਾਰਟੀਆਂ ਪੂਰਟੀਆਂ, ਵਿਆਹ ਵੂਹ ਜੇ, ਤਾਂ ਉਦੋਂ ਤੋਂ ਫਿਰ ਸੂਟ ਸਾਰੇ ਜਿਵੇਂ ਹੁਣ ਛੋਟੇ ਛੋਟੇ ਡਿਜ਼ਾਈਨ ਐਵੇਂ ਕ੍ਰੀਏਟ ਕਰ ਲਏ ਆਪਾਂ ਕਰਕੇ, ਤੇ ਫਿਰ ਕੀ ਕੀਤਾ ਆਪਾਂ, ਇਹਨੂੰ ਬਾਹਲੇ ਕਸਮੇ ਹੱਥ ਨਾਲ ਨਹੀਂ ਕਰਨਾ, ਠੀਕ ਆ, ਫਿਰ ਇਹ ਵਿੰਗੇ ਜਿਹੇ ਹੋ ਜਾਂਦੇ ਥੋੜ੍ਹੇ ਜਿਹੇ। ਜਿਵੇਂ ਹੁਣ ਉਦੋਂ ਤਾਂ ਫਿਰ ਆਪਾਂ ਸਿੰਪਲ ਤਰੀਕੇ ਨਾਲ ਹੀ ਆਪਾਂ ਸੂਟ ਕਿਵੇਂ ਈਜ਼ੀਲੀ ਬਣਾ ਸਕਦੇ ਹਾਂ, ਹਨਾ, ਐਂ ਛੋਟੇ ਛੋਟੇ ਫਲਾਵਰ ਵਿੱਚ ਆਪਾਂ ਲੈਸਾਂ ਲੂਸਾਂ ਦਾ ਟੱਚ ਦੇ ਸਕਦੇ ਹਾਂ, ਹਨਾ, ਜਾਂ ਰੀਲਾਂ ਲਈ ਦੂਜੀ ਆਪਾਂ ਮਸ਼ੀਨ ਵਰਕ ਵਗੈਰਾ ਕਰਾ ਸਕਦੇ ਹਾਂ। ਆਹ ਦੇਖੋ, ਐਂ ਇਹ ਬਣਾ ਲਿਓ, ਠੀਕ ਆ, ਬਸ ਐਂ ਇਹ ਬਣ ਜਾਂਦਾ। ਬਸ ਇਹਦੇ ਵੀ ਪ੍ਰੋਪਰ ਗੋਲ ਬਣਾਉਣਾ ਗਾ, ਬਟ ਉਹ ਨਹੀਂ ਕਰਨਾ, ਬਾਹਲਾ ਹੱਥ ਨਹੀਂ ਕੱਸਣਾ ਹੈਗਾ ਗਾ।